ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਉਹਨਾਂ ਦਾ ਜਨਮ ਦਿਹਾੜਾ ਪੂਰੀ ਦੁਨੀਆ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਤਹਿਤ ਹੀ ਫਤਿਹਗੜ ਚੂੜੀਆਂ ਦੇ ਗੁਰਦੁਆਰਾ ਬਰਨਾ ਸਾਹਿਬ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਫਤਿਹਗੜ ਚੂੜੀਆਂ 'ਚ ਕੱਢਿਆ ਜਾ ਰਿਹਾ ਹੈ, ਜੋ ਗੁਰਦੁਆਰਾ ਬਰਨਾ ਸਾਹਿਬ ਤੋਂ ਸ਼ੁਰੂ ਹੋ ਕੇ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਬਰਨਾ ਸਾਹਿਬ ਸਮਾਪਤ ਹੋਵੇਗਾ। ਨਗਰ ਕੀਰਤਨ ਦਾ ਥਾਂ-ਥਾਂ ਤੇ, ਜਗ੍ਹਾ-ਜਗ੍ਹਾ ਤੇ ਸੰਗਤਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਤੇ ਥਾਂ-ਥਾਂ ਤੇ ਸੰਗਤਾਂ ਲਈ ਲੰਗਰ ਵੀ ਲਗਾਏ ਜਾ ਰਹੇ ਨੇ ਤੇ ਸੰਗਤਾਂ 'ਚ ਭਾਰੀ ਉਤਸ਼ਾਹ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੰਗਤਾਂ ਗੁਣਗਾਨ ਕਰ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਇੱਕ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਮਨਾਉਂਦੀਆਂ ਹੋਈਆਂ ਸੰਗਤਾਂ ਵੱਲੋਂ ਗੁਰਦੁਆਰਾ ਬਰਨਾ ਸਾਹਿਬ ਨੇੜੇ ਪੂਰਨ ਸ਼ਾਹ ਦੀ ਹਵੇਲੀ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਬਰਨਾ ਸਾਹਿਬ ਤੋਂ ਚੱਲ ਕੇ ਹਵੇਲੀਆਂ ਦੇ ਵਿੱਚੋਂ ਦੀ ਹੁੰਦਾ ਹੋਇਆ ਬਾਉਲੀ ਸਾਹਿਬ ਗੁਰਦੁਆਰੇ ਤੋਂ ਲੰਗਰ ਛਕ ਕੇ ਡੇਰਾ ਬਾਬਾ ਨਾਨਕ ਰੋਡ, ਭਗਤ ਰਵਿਦਾਸ ਚੌਂਕ, ਪੁਰਾਣਾ ਬੱਸ ਸਟੈਂਡ, ਬਿਜਲੀ ਘਰ, ਸੰਗਤਪੁਰਾ ਰੋਡ, ਗੋਲਡਨ ਕਲੋਨੀ ਤੇ ਬੱਲ ਗਿਫਟ ਹਾਊਸ ਦੇ ਲਾਗੋਂ ਦੀ ਨਵਾਂ ਬੱਸ ਸਟੈਂਡ, ਫੁਹਾਰਾ ਚੌਂਕ, ਮੇਨ ਬਾਜ਼ਾਰ ਦੇ ਵਿੱਚੋਂ ਦੀ ਹੁੰਦਾ ਹੋਇਆ ਬਾਠ ਮਾਰਕੀਟ, ਬਾਠ ਮਾਰਕੀਟ ਤੋਂ ਦੁੱਧ ਦਾ ਲੰਗਰ ਛਕ ਕੇ ਤੇ ਫੇਰ ਭਾਈ ਪੁਲਿਸ ਸਟੇਸ਼ਨ ਦੇ ਲਾਗੋਂ ਦੀ ਲੰਘਦਾ ਹੋਇਆ ਫੇਰ ਵੱਡੀਆਂ ਹਵੇਲੀਆਂ ਤੋਂ ਵਾਪਸ ਗੁਰੂ ਘਰ ਪਹੁੰਚਦਾ ਹੈ। ਸੋ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਆਈਆਂ ਹੋਈਆਂ ਸੰਗਤਾਂ ਦਾ ਸਵਾਗਤ ਕਰਕੇ, ਜੀ ਆਇਆਂ ਕਹਿ ਕੇ, ਸਵਾਗਤੀ ਗੇਟ ਬਣਾ ਕੇ ਤੇ ਸੰਗਤਾਂ ਨੂੰ ਜੀ ਆਇਆਂ ਕਹਿ ਕੇ ਗੁਰੂ ਕੋਲੋਂ ਖੁਸ਼ੀਆਂ ਲੈਂਦੀਆਂ ਹਨ ਅਤੇ ਸੰਗਤਾਂ ਦੀ ਸੇਵਾ ਕਰਕੇ ਬਹੁਤ ਬਹੁਤ ਹੀ ਖੁਸ਼ ਹੁੰਦੀਆਂ ਹਨ। ਤੇ ਸਤਿਗੁਰ ਇਸੇ ਤਰ੍ਹਾਂ ਇਹਨਾਂ ਸੰਗਤਾਂ ਦੇ ਮਿਹਰ ਭਰਿਆ ਹੱਥ ਰੱਖੇ ਤੇ ਸਾਡੇ ਭਾਈ ਸਾਹਿਬ ਬਾਠ ਸਾਹਿਬ ਜੋ ਕਿ ਇਹ ਸਾਰੇ ਪ੍ਰੋਗਰਾਮ ਨੂੰ ਕਵਰ ਕਰਦੇ ਹਨ, ਇਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਤਰੱਕੀਆਂ ਬਖਸ਼ੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਾਲ ਦੀ ਤਰ੍ਹਾਂ ਗੁਰੂ ਬਰਨਾ ਸਾਹਿਬ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਆਰੰਭ ਕੀਤਾ ਜਾਂਦਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਨਾਲ ਤੇ ਛਤਰ ਛਾਇਆ ਹੇਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਆਰੰਭ ਕੀਤਾ ਗਿਆ। ਗੁਰੂ ਗੁਰਦੁਆਰਾ ਬਰਨਾ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਹਵੇਲੀਆਂ ਤੇ ਡੇਰਾ ਰੋਡ, ਰਵਿਦਾਸ ਚੌਂਕ, ਪੁਰਾਣਾ ਅੱਡਾ, ਬਿਜਲੀ ਘਰ ਚੌਂਕ ਤੇ ਹੁੰਦਾ ਹੋਇਆ ਸੰਗਤਪੁਰਾ ਰੋਡ ਤੋਂ ਤੇ ਗੋਲਡਨ ਦੇ ਕਲੋਨੀ ਦੀਆਂ ਕਰਮਾਂ ਕਰਦਾ ਹੋਇਆ ਅਜਨਾਲਾ ਰੋਡ ਤੇ ਨਿਕਲਦਾ ਹੈ ਤੇ ਅਜਨਾਲਾ ਰੋਡ ਤੋਂ ਨਵਾਂ ਬੱਸ ਸਟੈਂਡ ਤੇ ਕਰਮਾ ਕਰਦਾ, ਮੇਨ ਬਾਜ਼ਾਰ ਦੇ ਵਿੱਚੋਂ ਕਰਮਾ ਕਰਦਾ ਹੋਇਆ ਵਾਪਸ ਚੁੰਗੀ ਤੋਂ ਥਾਣੇ ਦੇ ਅੱਗੋਂ ਦੀ ਲੰਘ ਕੇ ਤੇ ਵਾਪਸ ਚੁੰਗੀ ਤੇ ਪਹੁੰਚਦਾ ਹੈ। ਚੁੰਗੀ ਤੋਂ ਪਹੁੰਚਦਾ ਹੋਇਆ ਵਾਪਸ ਹਵੇਲੀਆਂ ਦੇ ਵਿੱਚੋਂ ਬੌਲੀ ਸਾਹਿਬ ਗੁਰਦੁਆਰੇ ਦੇ ਵਿੱਚੋਂ ਹੁੰਦਾ ਹੋਇਆ ਬਰਨਾ ਸਾਹਿਬ ਗੁਰਦੁਆਰੇ ਵਿੱਚ ਪਹੁੰਚਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।